ਜਿੰਦਾਬਾਦ।
ਲੜਦੇ ਲੋਕ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਹਨਾਂ ਦਾ ਕਰੋ ਸਿਆਪਾ।
ਹਾਏ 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 ਹਾਏ।
ਇਹਨਾਂ ਨੂੰ ਦੱਬ ਕੇ ਪਿੱਟੋ, ਹਾਏ ਹਾਏ।
ਹਾਏ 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 ਹਾਏ।
ਮਰ ਗਿਆ ਬੁੱਚੜ, ਹਾਏ ਹਾਏ।
ਹਾਏ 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 ਹਾਏ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਪਾਂ ਜਥੇਬੰਦੀਆਂ ਦੇ ਉੱਤੇ ਬੈਠੇ ਸੀਗੇ, ਆਪਾਂ ਆਪਣੀ ਗੱਲ ਕਰ ਰਹੇ ਸੀਗੇ।
ਨਹੀਂ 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 ਉਹ ਰਾਹ ਜਿਹੜੇ ਬੰਦ ਕੀਤੇ, ਉਹ ਕਿੰਨੇ ਕੀਤੇ ਆ?
ਕੰਧਾਂ ਜਿਹੜੀਆਂ ਕੱਢੀਆਂ।
ਉਹਦਾ ਉਹਦਾ ਜਵਾਬ ਦਿਓ। ਜਿਹੜੀਆਂ ਕੰਧਾਂ ਕੱਢੀਆਂ, ਉਹ ਕਿੰਨੇ ਕੱਢੀਆਂ?
ਰਾਹ ਕਿਸਾਨਾਂ ਨੇ ਬੰਦ ਕੀਤੇ ਸੀ ਕਿ ਜਾਂ ਹਰਿਆਣਾ ਸਰਕਾਰ ਨੇ ਕੀਤੇ?
ਇਹ ਜਿਹੜੀਆਂ ਕੰਧਾਂ ਨੇ, ਉਹ ਤੇ ਤੁਹਾਨੂੰ ਪਤਾ ਹੀ ਆ, ਹਰਿਆਣਾ ਸਰਕਾਰ ਤੇ ਸੈਂਟਰ ਗਵਰਨਮੈਂਟ ਦੀਆਂ ਸੀਗੀਆਂ।
ਅਹ ਜਦੋਂ ਸਰਕਾਰ ਹਰਿਆਣਾ ਨੇ ਉਹ- ਉਹਦੇ ਰਾਹ ਬੰਦ ਕੀਤੇ ਸੀ ਤੇ ਗੱਲਬਾਤ ਜਿਹੜੀ ਆ ਉਹ ਕੇਂਦਰ ਦੇ ਨਾਲ ਜਿਹੜੀ ਉਹ ਚੱਲ ਰਹੀ ਸੀ, ਤੇ ਜਿਹੜਾ ਭਗਵੰਤ ਮਾਨ ਸਰਕਾਰ ਨੂੰ, ਜਿਹੜਾ ਤੁਹਾਡੀ ਸਰਕਾਰ ਨੂੰ, ਜਿਹੜਾ ਜਿਹੜਾ ਉਥੋਂ ਜਿਹੜੇ ਸਾਡੇ ਆਗੂ ਨੇ ਜਿਹੜੇ ਗੱਲਬਾਤ ਦੇ ਬਹਾਨੇ, ਮਤਲਬ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਗੱਲਬਾਤ ਵਿੱਚ ਸੱਦ ਕੇ ਤੇ ਉਹਨਾਂ ਨੂੰ ਅਰੈਸਟ ਕਰਨਾ, ਕੀ ਉਹ ਠੀਕ ਹੀ?
ਦੇਖੋ, ਨਹੀਂ ਦੇਖੋ, ਨਹੀਂ ਨਹੀਂ, ਇਹੋ ਨਹੀਂ ਗੱਲ। ਇਹ ਗੱਲ ਤੁਹਾਨੂੰ ਆਪ ਵੀ ਪਤਾ ਵੀ ਜਿੱਥੋਂ ਤੱਕ ਭਗਵਾਨ, ਮੈਂ ਮੇਰੀ ਬੇਨਤੀ ਸੁਣ ਲਿਓ, ਮੇਰੀ ਬੇਨਤੀ, ਮੇਰੀ ਮੇਰੀ ਸਵਾਲ, ਮੇਰੀ ਮੇਰੀ ਮੈਂ ਸਵਾਲ ਦਾ ਜਵਾਬ ਜਵਾਬ ਹੀ ਦੇ ਰਿਹਾ।
ਹਾਂਜੀ। ਨਹੀਂ, ਅਸੀਂ ਅਸੀਂ ਨਹੀਂ, ਵੇਖੋ, ਆਪਾਂ ਸਵਾਲ ਸਵਾਲ ਕੀਤਾ ਤੁਹਾਨੂੰ, ਆਪਾਂ ਸਵਾਲ ਸਵਾਲਾਂ ਦੇ ਜਵਾਬ ਲੈਣੇ ਆ। ਨਹੀਂ, ਮਤਲਬ ਕਹਿੰਦਾ ਵੀ ਇਹ ਕੀ ਇਤਿਹਾਸ ਦੇ ਵਿੱਚ ਇਦਾਂ ਦਾ ਹੋਇਆ ਕੁਝ ਕਦੇ ਇਦਾਂ ਵੀ ਜਿਹੜਾ ਗੱਲਬਾਤ ਵਾਸਤੇ ਸੱਦ ਕੇ ਤੇ ਉਹਦਾ ਉਹ- ਉਹਨੂੰ ਬੰਦਿਆਂ ਨੂੰ ਉੱਥੋਂ ਅਰੈਸਟ ਕਰ ਲਿਆ ਗਏ?
ਮੇਰੀ ਮੇਰੀ ਨਹੀਂ ਮੇਰੀ ਬੇਨਤੀ ਨਹੀਂ, ਦੇਖੋ, ਨਹੀਂ ਨਹੀਂ, ਇਹ
ਇਹ ਹਥਿਆਰਬੰਦ ਲਹਿਰਾਂ ਵੀ ਚੱਲੀਆਂ, ਉਹਨਾਂ ਨਾਲ ਵੀ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਪਰ ਇਦਾਂ ਦਾ ਪਹਿਲੀ ਵਾਰੀ ਇਦਾਂ ਹੋਇਆ।
ਇਹ ਤੇ ਚਲੋ ਇੱਕ ਇੱਕ ਦੇਖੋ ਇਹ ਦੇਖੋ, ਇਹ ਤੁਹਾਡਾ ਪੁਆਇੰਟ ਆਫ View ਹੈ।
ਕੀ ਕੀ ਇਹ ਠੀਕ ਕੀਤਾ?
ਮੇਨ ਗੱਲ ਤੇ ਹੈ ਵੀ ਸੁਣੋ ਮੇਰੀ ਬੇਨਤੀ ਵੀ ਜਿੱਥੋਂ ਤੱਕ ਮੇਰੀ ਮੇਰੀ ਬੇਨਤੀ ਮੇਰੀ ਬੇਨਤੀ ਸੁਣੋ।
ਨਹੀਂ, ਸਾ- ਸਾ- ਸਾਡਾ ਸਿੱਧਾ ਸਾਡਾ ਸਿੱਧਾ ਜਵਾਬ, ਸਾਡਾ ਸਿੱਧਾ, ਤੁਸੀਂ ਨਹੀਂ ਬੋਲਣਾ ਜੀ, ਤੁਸੀਂ ਨਹੀਂ ਬੋਲਣਾ, ਸਾਡਾ ਹੀ ਗੱਲ ਉਹਦੇ ਨਾਲ।
ਹੁਣ ਇਹ ਆਪਣੇ ਘਰ ਵਾਲੀ ਗੱਲ ਹੈ ਜੀ, ਬਹੁਤ
ਹਾਂਜੀ ਹਾਂਜੀ।
ਨਹੀਂ ਨਹੀਂ, ਕੋਈ ਗੱਲ ਨਹੀਂ,
ਸਾਰੇ ਆਪਣੇ ਸਾਰੇ
ਇੱਥੇ ਸਾਰੇ ਹੀ ਆ।
ਹੌਸਲੇ ਨਾਲ ਗੱਲ ਕਰੋ, ਕੋਈ ਨਹੀਂ,
ਪਰਿਵਾਰ ਨੇ, ਨਾਲੇ
ਨਹੀਂ ਨਹੀਂ, ਮਤਲਬ ਮੈਂ ਵੀ
ਘਬਰਾਓ।
ਦੂਜੀ ਇੱਕ ਉਹ ਸ਼ਰਮਾ
ਤੁਹਾਨੂੰ ਇਹੋ ਕਿਹਾ ਵੀ ਉਹ ਜੋ ਤੁਸੀਂ ਜਵਾਬ
ਨਹੀਂ, ਉਹ
ਨਹੀਂ ਭਾਜੀ,
ਮੰਗਣ ਦੇ।
ਤੁਸੀਂ ਤੁਸੀਂ ਨਹੀਂ ਬੋਲਣਾ, ਆਪਾਂ
ਤੁਸੀਂ ਚੁੱਪ ਰਹੋ।
ਮੇਰੀ ਮੇਰੀ ਬੇਨ ਮੇਰੀ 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 ਬੇਨਤੀ ਹੈ ਵੀ ਮੈਂ ਆਪ ਤੁਹਾਡੇ ਵਿੱਚੋਂ ਆ ਕਿਸਾਨੀ ਜੋ, ਹਾਲਾਂਕਿ ਮੈਂ ਆਪ ਹੱਥ ਨਾਲ ਨਹੀਂ ਹੱਥ ਚਲਾਇਆ, ਪਰ ਮੈਨੂੰ ਇੱਕ ਕਿਸਾਨ ਦੀ ਜ਼ਿੰਦਗੀ ਪਤਾ ਵੀ ਕੀ ਆ, ਕਿਵੇਂ ਔਖੀਆਂ ਆਉਂਦੀਆਂ ਨੇ।
ਜਵਾਬ ਸਵਾਲ ਜਦੋਂ ਤੁਹਾਡੇ ਨਾਲ ਕਰਾਂਗੇ ਉਦੋਂ ਤੁਸੀਂ ਦੇਣਾ ਜਵਾਬ, ਅਸੀਂ ਇਹਨਾਂ ਇਹਨਾਂ ਨਾਲ ਕਰਦੇ ਗੱਲ। ਹਾਂਜੀ।
ਸਵਾਲ ਇਹ ਆ ਵੀ ਉਹ ਭਗਵੰਤ ਮਾਨ ਜੀ ਹਮੇਸ਼ਾ ਹੀ, ਦੇਖੋ, ਉਹਨਾਂ ਦੀ ਸੋਚ ਕਿਸਾਨੀ ਨਾਲ ਰਹੀ ਆ।
ਨਹੀਂ ਨਹੀਂ, ਅਸੀਂ ਅਸੀਂ ਸਿੱਧਾ- ਸਾਡਾ ਸਿੱਧਾ ਸਵਾਲ, ਸਾਡਾ
ਅਸੀਂ ਹਾਂ
ਇੱਥੇ ਇੱਥੇ
ਸਿੱਧਾ ਸਵਾਲ,
ਦੇਖੋ, ਉਹ
ਫਰਕ ਪੈ ਗਿਆ।
ਸਾਡਾ ਸਿੱਧਾ ਸਵਾਲ ਤੇ ਸਿੱਧਾ ਜਵਾਬ ਦਿਓ ਵੀ ਜੋ ਉਹਨੇ ਉਹ ਕੀਤਾ ਵੀ ਉਹ ਠੀਕ ਕੀਤਾ?
ਨਹੀਂ, ਸਿੱਧਾ ਹੀ ਆ। ਜੇ ਦੇਖੋ, ਮੈਂ ਇਸ ਗੱਲ 'ਚ ਨਹੀਂ ਪੈਂਦਾ ਵੀ ਉਹਨਾਂ ਨੇ ਕੀਤਾ, ਮੈਂ ਤੇ ਦੇਖੋ ਮੈਂ
ਨਹੀਂ, ਇਹਦਾ ਉਹਦਾ ਜਵਾ- ਜ- ਪੈਣਾ ਪਊਗਾ ਨਾ, ਵੇਖੋ, ਪੈਣਾ ਪਊਗਾ। ਤੁਸੀਂ ਉਹਦੀ ਨੁਮਾਇੰਦਗੀ ਕਰਦੇ ਹੋ,
ਨਹੀਂ,
ਨਹੀਂ ਬਹਿਲ ਸਾਹਿਬ, ਇਸ ਤਰ੍ਹਾਂ ਨਹੀਂ, ਜੇ ਜੇ ਤੁਸੀਂ ਕਿਸਾਨੀ ਨਾਲ ਸੰਬੰਧਿਤ ਜੇ ਨਾ।
ਤੁਸੀਂ ਨੁਮਾਇੰਦਗੀ ਕਰਦੇ, ਜਿੱਥੇ ਸਰਕਾਰ ਬਣਾਈ ਆ ਉਹਦੀ ਨੁਮਾਇੰਦਗੀ ਕਰਦੇ ਹੋ, ਉੱਥੇ ਤੁਸੀਂ ਲੋਕਾਂ ਦੀ ਵੀ ਨੁਮਾਇੰਦਗੀ ਕਰਦੇ ਹੋ।
ਮੇਰੀ ਦੇਖੋ, ਨਹੀਂ ਨਹੀਂ, ਦੇਖੋ, ਲੋਕਾਂ ਦੇ ਲੋਕਾਂ ਦੇ ਸੁਣੋ ਸੁਣੋ, ਲੋਕਾਂ ਦੇ ਜਜ਼ਬਾਤ, ਲੋਕਾਂ ਦੇ ਵਿਚਾਰ ਕਿਸਾਨੀ ਵਾਸਤੇ ਹਰ ਥਾਂ ਆਪਾਂ ਕਰਕੇ ਤਿਆਰ।
ਜੇ ਲੋਕਾਂ ਤੁਹਾਨੂੰ ਚੁਣਿਆ ਵੀ ਲੋਕਾਂ ਦੀ ਗੱਲ ਕਰੋ ਤੁਸੀਂ, ਜੇ ਤੁਸੀਂ ਲੋਕਾਂ ਦੀ ਗੱਲ ਨਹੀਂ ਕਰਨੀ ਤੇ ਫਿਰ ਤੁਹਾਨੂੰ ਕਾਹਦੇ ਵਾਸਤੇ ਚੁਣਨਾ?
ਦੇਖੋ, ਸਭ ਤੋਂ ਪਹਿਲਾਂ ਮੈਂ ਕਹਿੰਦਾ ਰਿਹਾ ਵੀ ਜਿਹੜੀ ਅਸੀਂ ਜਦੋਂ ਵੇਚਣ ਜਾਂਦੇ ਆ, ਸਾਡੀ ਕੀਮਤ ਜਿਹੜੀ ਜਿੰਸ ਦੀ ਆ, ਉਹ ਖਰੀਦਦਾਰ ਲਾਉਂਦਾ, ਕਦੇ ਵਿੱਚ ਬਣਾਉਣ ਵਾਲਾ ਲਾਉਂਦਾ ਹੀ ਨਹੀਂ। ਮੈਂ ਤੇ ਮੇਰਾ ਮੇਰਾ ਕਹਿਣ ਤੋਂ
ਅ, ਤੁਹਾਨੂੰ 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 ਪਤਾ ਵੀ ਐਤਕਾਂ ਝੋਨੇ ਦਾ ਜਿਹੜਾ ਕਿੱਲੇ ਦਾ ਦਸ ਤੋਂ ਬਾਰਾਂ ਹਜ਼ਾਰ ਰੁਪਈਆ ਜਿਹੜਾ ਲੁੱਟਿਆ ਗਿਆ, ਤੁਸੀਂ ਇਹਦੇ ਤੇ ਬੋਲੇ?
ਉਹ ਬੋਲੇ ਅਸੀਂ ਜਾ ਕੇ ਸਭ ਨਹੀਂ।
ਬਿਲਕੁਲ ਨਹੀਂ ਬੋਲੇ ਜੀ, ਬਿਲਕੁਲ ਨਹੀਂ ਬੋਲੇ।
ਦੇਖੋ, ਸਾਰਿਆਂ ਨਾਲੋਂ ਪਹਿਲਾਂ ਨਹੀਂ ਨਹੀਂ ਦੇਖੋ
ਅੱਜ ਵੀ ਮੰਡੀਆਂ ਦੇ ਵਿੱਚ ਜਿਹੜੇ ਸਾਡੇ ਸਾਡੇ ਕਿਸਾਨ ਆ,
ਜੇ ਸਰਕਾਰ ਬੋਲਦੀ ਤਾਂ ਸਭ ਕੁਝ ਹੋ ਸਕਦਾ
ਦੇਖੋ ਮੈਂ ਉਹ ਉਹ ਸਰ ਉਹਦੇ ਨਹੀਂ, ਉਹਦੇ ਵਿੱਚ ਉਹਦੇ ਵਿੱਚ ਸਭ ਤੋਂ ਜ਼ਿਆਦਾ ਦੇਖੋ ਸੈਂਟਰ ਗਵਰਨਮੈਂਟ ਦਾ ਕਸੂਰ ਰਿਹਾ, ਉਹਨਾਂ ਨੇ ਜਾਣ ਕੇ ਸਪੇਸ ਨਹੀਂ ਦਿੱਤੀ ਤਾਂ ਕਿ ਮੁਸ਼ਕਲ ਹੋਈ।
ਕੋਈ ਜੇ ਫਾਰਮ ਨਹੀਂ ਦਿੱਤਾ ਤੇ ਤੁਸੀਂ ਉਹਦੀ ਕੋਈ ਕੋਈ ਉਹਦਾ ਨੋਟਿਸ ਨਹੀਂ ਲਿਆ।
ਸੈਂਟਰ ਗਵਰਨਮੈਂਟ ਦਾ ਹੁਣ ਵੀ ਕੋਸ਼ਿਸ਼ ਇਹ ਆ ਵੀ ਦੁਬਾਰਾ ਕਿਸੇ ਨਾ ਕਿਸੇ ਤਰੀਕੇ ਨਾਲ ਕਿਸਾਨ ਨੂੰ ਘੇਰਿਆ ਜਾਵੇ। ਆ ਜਿੰਨੇ ਝੋਨੇ ਦੇ ਵਿੱਚ
ਨਹੀਂ ਜੀ ਨਹੀਂ, ਸੈਂਟਰ ਦੇ
ਅਸੀਂ
ਖੱਜਲ ਖੁਆਰੀ ਹੋਈ ਆ, ਉਹਦੇ ਵਿੱਚ ਉਹ ਸੀ ਉਹ ਨਹੀਂ ਸੁਣੋ, ਜਿੱਥੋਂ ਦੇਖੋ ਆ
ਸੈਂਟਰ ਦੀ ਭਾਈਵਾਲ ਸੈਂਟਰ ਦੀ ਭਾਈਵਾਲ ਬਣੀ ਪੰਜਾਬ ਸਰਕਾਰ। ਇੱਕ ਮਿੰਟ, ਸਾਡਾ ਸਾਡਾ ਮੋਰਚਾ ਸੈਂਟਰ ਨੇ ਨਹੀਂ ਚੁੱਕਿਆ, ਇਹ ਸਾਫ਼ ਗੱਲ ਹੈ।
ਉਥੋਂ ਜਿਹੜੀਆਂ,
ਆ ਤੁਸੀਂ
ਸਾਡਾ ਮੋਰਚਾ ਪੰਜਾਬ ਸਰਕਾਰ ਨੇ ਚੁੱਕਿਆ ਜੀ।
ਇੱਕ ਮਿੰਟ, ਠੀਕ ਹੈ ਠੀਕ ਹੈ, ਮੋਰਚੇ ਤੇ ਕਾਰਵਾਈ ਕੀਤੀ ਹੋਣਾ, ਉਹਦਾ ਜਵਾਬ ਨਹੀਂ ਸਾਡੀ ਗੱਲ ਦਾ ਆਇਆ ਤੁਹਾਡੇ ਕੋਲ। ਜਿਹੜੀ ਗੱਲ ਦਾ ਅਸੀਂ ਜਵਾਬ ਪੁੱਛਣਾ ਚਾਹੁੰਦੇ ਉਹ ਨਹੀਂ ਆਇਆ।
ਨਹੀਂ, ਚਲੋ ਜੇ ਮੈਂ ਕਹਿੰਦਾ
ਟਰਾਲ ਉੱਥੋਂ ਸਾਡੇ ਮੋਰਚੇ ਤੋਂ ਟਰਾਲੀਆਂ, ਪੱਖੇ, ਸਾਡੇ ਭਾਂਡੇ, ਸਾਡੇ ਉਹ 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 ਉਹਨੂੰ ਰੋਕਿਆ ਜਾ ਸਕਦਾ ਹੈ, ਉਹਨੂੰ ਰੋਕਿਆ ਜਾ ਸਕਦਾ ਹੈ ਤੇ ਉਹ ਗਲਤੀ ਕਿਹਦੀ ਆ?
ਉਹ ਗਲਤ ਆ ਸਰ, ਉਹ ਉਹ ਬਿਲਕੁਲ ਮੈਂ ਤੁਹਾਡੇ ਨਾਲ ਉਸ ਗੱਲ ਚੋਂ ਮੇਰੀ ਹਾਂ ਬਿਲਕੁਲ ਮੇਰੀ ਬੇਨਤੀ ਅੱਜ ਵੀ ਮੇਰੀ ਬੇਨਤੀ ਆ ਵੀ ਅੱਜ ਸੁਣੋ,
ਉਹ ਗਲਤੀ ਕਿਹਦੀ ਆ? ਮਤਲਬ ਉਹ ਜੇ ਉਹਨੂੰ ਰੋਕਿਆ ਜਾ ਸਕਦਾ ਸੀ, ਤੁਸੀਂ ਉਹ ਉਹ ਸਮਝਦੇ ਹੋ ਵੀ ਉਹ ਗਲਤ ਹੋਇਆ ਤੇ ਉਹ ਕਿਹਨੇ ਕੀਤਾ?
ਮੇਰੀ ਬੇਨਤੀ ਮੇਰੀ ਬੇਨਤੀ ਆ, ਸੁਣਿਓ, ਮੇਰੀ ਬੇਨਤੀ ਸੁਣਿਓ,
ਮਤਲਬ ਸਾਡੇ ਸਾਡੇ
ਚਲੋ
ਸੁਣੋ ਗੱਲ
ਸਾਡੇ ਸਵਾਲ ਦਾ ਜਵਾਬ
ਸੁਣ ਲਓ, ਸੁਣ ਲਓ
ਤੇ ਮੈਂ ਤੁਹਾਡੇ ਸਵਾਲ ਦਾ
ਸਾਡੇ
ਸੁਣ ਲਓ, ਕੀ ਕੀ ਜਵਾਬ ਕੀ ਉਹਦਾ?
ਜਵਾਬ ਦੇ ਰਿਹਾ। ਜਿੱਥੋਂ ਤੱਕ ਚੋਰੀ ਦਾ ਸਮਾਨ ਦੀ ਗੱਲ ਆ, ਟੋਟਲੀ ਗਲਤ ਆ।
ਹਾਂਜੀ
ਕਿਸਾਨ ਦੀ ਬੜੀ ਮਿਹਨਤ ਦੇ ਨਾਲ ਜਾ ਕੇ ਟਰਾਲੀਆਂ ਸੰਦ ਬਣਦੇ ਨੇ, ਜਿਹੜਾ ਜਿਹੜਾ ਵੀ ਕੋਈ ਗੁਨਾਹਗਾਰ ਆ ਉਹਨੂੰ ਫੜਿਆ ਜਾਣਾ ਚਾਹੀਦਾ, ਫੜਾਂਗੇ, ਉਹਦੇ ਵਿੱਚ ਕੋਈ ਕਿਸੇ ਗੱਲ ਦੀ ਰਿਆਇਤ ਨਹੀਂ।
ਹਾਂਜੀ
ਔਰ ਜਿਹੜਾ ਵੀ ਪਰਚਾ ਉੱਤੇ ਬਣਦਾ ਉਹ ਤੇ ਜ਼ਰੂਰ ਦਿੱਤਾ ਜਾਏਗਾ, ਭਾਵੇਂ ਪੁਲਿਸ ਵਾਲਾ ਹੋਵੇ ਭਾਵੇਂ ਕੋਈ ਹੋਵੇ। ਜਿਹੜਾ ਜਿਹੜਾ ਸਮਾਨ ਚੋਰੀ ਹੋਇਆ ਉਹ ਉਹ ਬਿਲਕੁਲ ਗਲਤ ਗੱਲ ਆ।
ਜਿਹੜੀ ਜੇ ਹਾਂਜੀ
ਸਮਾਜੀ ਤੌਰ ਤੇ ਆਪਣੇ ਘਰੋਂ ਜਾ ਕੇ ਚੀਜ਼ਾਂ ਉੱਥੇ ਬੈਠ ਕੇ ਲੋਕਾਂ ਦੀ ਗੱਲ ਕਰ ਰਹੇ ਸਾਂ, ਉਹ ਉਹ ਸਰਕਾਰ ਆਲਰੇਡੀ
ਨਹੀਂ, ਗੁਰਲਾਲ
ਜੇ ਜੇ ਜੇ
ਵਚਨਬੱਧ ਆ
ਘਨੌਰ ਦੇ ਘਰੋਂ ਟਰਾਲੀਆਂ
ਉਹਦਾ
ਉਸ ਗੱਲ ਦੀ ਕਰਨ ਲਈ।
ਫੜੀਆਂ ਆਪਾਂ ਉਹਦੇ ਚ ਆ ਕੇ।
ਜੇ ਉਹਦਾ ਸਮਾਨ ਨਹੀਂ ਲੱਭਦਾ, ਉਹਦੀ ਜ਼ਿੰਮੇਵਾਰੀ ਕੌਣ ਲਊਗਾ?
ਨਹੀਂ, ਉਹਦੀ ਜੇਸ ਉਹਦਾ ਜਿਹੜੀ ਉਹਦੀ ਟਰੇਸ ਨਹੀਂ ਹੁੰਦਾ, ਉਹ ਕੋਸ਼ਿਸ਼ ਕਰਾਂਗੇ ਵੀ ਸਰਕਾਰ ਉਹਨੂੰ ਕੰਪਨਸੇਟ ਕਰੇ, ਕੋਈ ਗੱਲ ਨਹੀਂ, ਅਸੀਂ ਹੱਦ ਹੋ ਗਈ ਆ।
ਆਹੋ, ਤੇ ਉਹ ਉਹ ਸਰਕਾਰ ਕਰੂਗੀ ਨਾ ਉਹਦੀ
ਹਾਂ, ਕਰਨੀ ਚਾਹੀਦੀ ਆ, ਕਰਨੀ
ਮੈਂ ਸਾਹਿਬ,
ਤੇ ਜਿਹੜਾ
ਚਾਹੀਦੀ।
ਕੋਈ ਜੇ ਕਿਸਾਨ ਜਿਹੜਾ ਸੰਘਰਸ਼ ਲੜ ਰਹੀ ਸੀ ਗਲਤ ਸੀ ਜਾਂ ਠੀਕ ਸੀ?
ਜਿਹੜਾ ਸਮਾਨ ਨਹੀਂ ਮਿਲਦਾ।
ਨਹੀਂ ਠੀਕ, ਦੇਖੋ ਦੇਖੋ ਕਿਸਾਨ
ਜੇ ਠੀਕ ਸੀ ਉਹ ਸਾਡੇ ਨਾਲ ਧੱਕਾ ਕਿਉਂ ਕੀਤਾ ਗਿਆ?
ਜੇ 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 ਠੀਕ ਜੇ ਠੀਕ
ਕਿਸਾਨ ਦਾ ਉਹ ਸੁਣ ਲਓ ਮੇਰੀ ਸੁਣ ਲਓ
ਹਾਂਜੀ, ਇੱਕ ਇੱਕ ਇਹ
ਹੀ
ਮੇਰੀ ਬੇਨਤੀ, ਕਿਸਾਨ ਦਾ ਸੰਘਰਸ਼ ਬਿਲਕੁਲ ਠੀਕ ਆ।
ਹੈ, ਤੁਸੀਂ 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 ਇੱਕ ਗੱਲ ਕੀਤੀ ਹੈ
ਕਿਸਾਨ ਦੇਖੋ, ਕਿਸਾਨ ਸਾਰੇ ਮੁਲਕ ਦਾ ਕੀ ਬਾਹਰਲੇ ਦੇਸ਼ਾਂ ਦਾ ਵੀ ਪੇਟ ਭਰਦਾ, ਔਰ ਕਿਸਾਨੀ ਦਾ ਹਾਲ ਸਭ ਤੋਂ ਆਰਥਿਕ ਤੌਰ ਤੇ ਕਮਜ਼ੋਰ ਆ, ਕਿਉਂਕਿ ਮੈਂ ਆਪ ਉਸ ਪਰਿਵਾਰ ਚੋਂ ਆ, ਮੇਰੀ ਤੀਜੀ ਪੀੜ੍ਹੀ ਕਿਸਾਨੀ ਦੇ ਵਿੱਚ ਆ, ਔਰ ਦੋ ਦੋ ਪੀੜ੍ਹੀਆਂ ਕਰਜ਼ੇ 'ਚ ਹੀ ਲੰਘ ਜਾਂਦੀਆਂ ਨੇ। ਹੁਣ ਤੇ ਚਲੋ ਆ ਦੂਜੇ ਬੈਂਕ ਬੂੰਕ ਆ ਗਏ ਨੇ, ਤੇ ਕਿਸੇ ਵਕਤ ਲੈਂਡ ਮਾਰਗੇਜ ਬੈਂਕ ਨੂੰ ਅਸੀਂ ਮੰਦਰ ਗੁਰਦੁਆਰਾ ਕੇ ਪੂਜਦੇ ਸੀਗੇ।
ਫਿਰ ਠੀਕ ਹੈ, ਗੱਲ ਇਹ ਹੈ, ਤੁਸੀਂ ਤੁਹਾਡੀ ਸੋਚ ਮੁਤਾਬਕ ਸਹੀ ਹੈ ਕਿਸਾਨਾਂ ਦਾ ਜੀ।
ਹਾਂਜੀ, ਸੋ ਅਸੀਂ ਤੁਹਾਡੀ ਅਸੀਂ ਤੁਹਾਡੇ ਕਾਜ਼ ਦੇ ਨਾਲ ਆ, ਔਰ ਜਿੱਥੋਂ ਤੱਕ ਕਿਸਾਨੀ ਦੀ ਗੱਲ ਹੋਏਗੀ ਠੋਕ ਕੇ ਗੱਲ ਕਰਾਂਗੇ, ਤੁਹਾਡਾ ਵਿਊ ਪੁਆਇੰਟ ਪੂਰਾ ਮਜ਼ਬੂਤੀ ਨਾਲ ਰੱਖਾਂਗੇ।
ਨਹੀਂ,
ਲੈਣ ਮਾਰ ਕੇ ਦਾ ਕਰਜ਼ਾ ਇਸ ਵੇਲੇ ਦਸ ਸਾਲ ਤੋਂ ਬੰਦ ਹੋ ਗਿਆ।
ਤੁਹਾਡੀ ਤੁਹਾਡੀ ਸਰਕਾਰ ਨੇ ਐਮਐਸਪੀ ਦੀ ਗਰੰਟੀ ਦਿੱਤੀ ਹੋ, ਬੀਬੀ ਚੁਟਕੀਆਂ ਮਾਰ ਕੇ ਕਹਿੰਦੀ ਸੀ ਵੀ ਆਪਾਂ
ਪੰਜ ਮਿੰਟ।
ਐਮਐਸਪੀ ਹੋਣੀ ਚਾਹੀਦੀ।
ਐਮਐਸਪੀ ਪੰਜ ਮਿੰਟ ਚ ਦਾ
ਦੇਖੋ
ਕਈ ਕਈ ਫਸਲਾਂ ਦੇ ਆਪਣੇ ਮੁੱਖ ਮੰਤਰੀ ਸਾਹਿਬ
ਦਿੱਤੀ,
ਸਰ,
ਕਹਿੰਦੇ ਸੀ ਵੀ ਪੂਰੀ
ਮਤਲਬ
ਦੇਖੋ ਇਹ ਸੈਂਟਰ ਗਵਰਨਮੈਂਟ ਦੇ ਡੋਮੇਨ 'ਚ ਆ, ਪਰ ਸੁਣ
ਗਰੰਟੀ
ਨਹੀਂ ਨਹੀਂ, ਤੁਹਾਡਾ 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 ਚੋਣ ਮੈਨੀਫੈਸਟੋ ਤੇ ਵੀ ਵਾਅਦਾ ਸੀ, ਤੁਹਾਡਾ ਚੋਣ ਮੈਨੀਫੈਸਟੋ ਦੇ ਵਿੱਚ ਵਾਅਦਾ ਹੈਗਾ ਇਹ ਕਿ ਨਹੀਂ ਹੈਗਾ?
ਲਓ ਮੇਰੀ ਬੇਨਤੀ, ਐਮਐਸਪੀ ਐਮਐਸ ਐਮਐਸਪੀ ਹਰ ਐਮਐਸ ਐਮਐਸਪੀ ਹਰ ਫਸਲ ਦੀ ਹੋਣੀ ਚਾਹੀਦੀ ਆ। ਉਹਦਾ ਕਾਰਨ ਕੀ ਆ ਕਿ ਸੁਣ ਲਓ।
ਜੇ ਹੋਣੀ ਚਾਹੀਦੀ ਜਨਾਬ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋਨ ਪ੍ਰਧਾਨ ਬਾਬਾ ਮਸਤੂ ਅਨੂਪ ਸਿੰਘ ਸੁਲਤਾਨੀ। ਅੱਜ ਇੱਥੇ ਹੈਲਥ ਸਿਸਟਮ ਦੇ ਚੇਅਰਮੈਨ ਰਮਨ ਬਹਿਲ ਜਿਹੜੇ ਆ ਚੋਰ ਸਦਮਾਂ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਜਿਹੜੀ ਲਿਆਂਦੀ ਹੈ ਇਹਨਾਂ ਨੇ, ਜਿਹੜਾ ਕਿ ਅ, ਸਾਰਾ ਜਿਹੜਾ ਅਡੰਬਰ ਜਿਹੜੇ ਆ ਉਹ ਰਚੇ ਜਾ ਰਹੇ ਆ, ਤੇ ਉਹਦੇ ਵਿੱਚੋਂ ਅੱਜ ਜੋ ਅ, ਸਾਡੇ ਕੇਐਮਐਮ ਮੋਰਚੇ ਵੱਲੋਂ ਜਿਹੜਾ ਉਹ ਫੈਸਲਾ ਕੀਤਾ ਗਿਆ ਸੀ ਵੀ ਆਪਾਂ ਪਿੰਡਾਂ ਦੇ ਵਿੱਚ ਇਹਨਾਂ ਨੂੰ ਜਿਹੜੇ ਆ ਸਵਾਲ ਕਰਾਂਗੇ, ਤੇ ਅੱਜ ਤੁਸੀਂ ਸਾਰਿਆਂ ਨੇ ਵੇਖਿਆ ਵੀ ਸਾਡੇ ਸਵਾਲਾਂ ਦੇ ਜਵਾਬ ਨਹੀਂ ਹੈਗੇ ਇਹਨਾਂ ਕੋਲ, ਕਿਉਂਕਿ ਅ, ਕੁਝ ਜਿਹੜੇ ਇਹਨਾਂ ਦੇ ਹੈਗੇ ਨੇ ਐਮਐਲਏ ਜਾਂ ਅ, ਹਲਕਾ ਇੰਚਾਰਜ ਨੇ, ਉਹ ਜਵਾਬ ਦੇ ਜਾਂਦੇ ਨੇ, ਪਰ ਇਹਨੇ ਸਾਡੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਦਿੱਤਾ। ਪਰ ਇਹ ਮੰਨਿਆ ਕਿ ਮੋਰਚਾ ਜਿਹੜਾ ਸੀ ਉਹ ਸਹੀ ਕਿਸਾਨੀ ਵਾਸਤੇ ਜਿਹੜਾ ਲੜ ਰਹੇ ਸੀ, ਪਰ ਇਹ ਗੱਲ ਨਹੀਂ ਕਹੀ ਕਿ ਅਹ, ਜਿਹੜਾ ਚੁੱਕਿਆ ਭਗਵੰਤ ਮਾਨ ਨੇ ਵੀ ਉਹ ਸਾਡੀ ਪਿੱਠ ਦੇ ਵਿੱਚ ਜਿਹੜਾ ਲੋਕਾਂ ਦੀ ਪਿੱਠ ਦੇ ਵਿੱਚ ਜਿਹੜਾ ਛੁਰਾ ਮਾਰਿਆ, ਸੋ ਉਹਦੇ ਤੇ ਕਿਸੇ ਵੀ ਗੱਲ ਦਾ ਜਿਹੜਾ ਕੋਈ ਜਵਾਬ ਨਹੀਂ ਹੈਗਾ ਇਹਨਾਂ ਕੋਲ। ਸੋ ਅੱਜ ਵੀ ਕਿਉਂਕਿ ਆਪਾਂ ਜਿੱਥੇ ਵੀ ਇਹ ਜਾਣਗੇ ਉੱਥੇ ਹੀ ਇਹਨਾਂ ਦਾ ਵਿਰੋਧ ਕਰਾਂਗੇ ਤੇ ਉੱਥੇ ਹੀ ਇਹਨਾਂ ਕੋਲ ਜਿਹੜੇ ਆ ਸਵਾਲ ਜਿਹੜੇ ਉਹ ਕਰਨੇ ਨੇ। ਸੋ ਇਹ ਮੋਰਚਾ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਤੇ ਜਿੰਨਾ ਚਿਰ ਐਮਐਸਪੀ ਗਰੰਟਡ ਕਾਨੂੰਨ, ਠੀਕ ਹੈ, ਇਹਨਾਂ ਨੇ ਉੱਥੋਂ ਸਾਨੂੰ ਪਿੱਠ 'ਚ ਛੁਰਾ ਮਾਰ ਕੇ ਤੇ ਉਠਾ ਦਿੱਤਾ, ਪਰ ਮੋਰਚਾ ਜਿਹੜਾ ਉਹ ਲਗਾਤਾਰ ਇਹਦਾ ਇਹਦੇ ਉੱਤੇ ਜਿਹੜੀ ਆ ਗੱਲ ਚੱਲਦੀ ਰਹਿਣੀ ਆ, ਕਿਉਂਕਿ ਪੰਜਾਬ ਸਰਕਾਰ ਨੇ ਜਿਹੜੀ ਇਹ ਵਿੱਚ ਲੱਤ ਅੜਾਈ ਆ, ਸੋ ਇਹਦੀ ਲੱਤ ਨੂੰ ਸਿੱਧਾ ਕਰਨੇ ਪੈਣਾ। ਪਹਿਲਾਂ ਇਹਨੂੰ ਸਿੱਧਾ ਕਰਕੇ ਫਿਰ ਆਪਾਂ ਐਮਐਸਪੀ ਵਾਲੇ ਬੰਨੇ ਜਿਹੜਾ ਅਹ, ਕੇਂਦਰ ਦੇ ਨਾਲ ਹੋਵਾਂਗੇ। ਸੋ ਅਹ, ਅਹ, ਜਿੰਨਾ ਚਿਰ ਐਮਐਸਪੀ ਨਹੀਂ ਨਹੀਂ ਮਿਲਦੀ, ਓਨਾ ਚਿਰ ਅਸੀਂ ਜਿਹੜਾ ਲੜਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।